ਨਾਮ ਤੇਰੇ ਦੀ ਚੜ੍ਹੀ ਖੁਮਾਰੀ,
ਨਾਮ ਤੇਰੇ ਦੀ ਚੜ੍ਹੀ ਖੁਮਾਰੀ,
ਰੋਸ਼ਨ ਹੋ ਜੂ ਜ਼ਿੰਦਗੀ ਸਾਰੀ,
ਰੋਸ਼ਨ ਹੋ ਜੂ ਜ਼ਿੰਦਗੀ ਸਾਰੀ।
ਨਾਮ ਤੇਰੇ ਦੀ ਰੋਸ਼ਨ ਹੋ।
ਚੜ੍ਹੀ ਖੁਮਾਰੀ,
ਭਾਟੀਆ ਜੀ ਦਾ ਬਹੁਤ ਯੋਗਦਾਨ ਹੈ ਜੀ। ਇੱਕ ਵਾਰੀ ਖੁੱਲ੍ਹ ਕੇ ਭਾਟੀਆ ਜੀ ਲਈ ਤਾੜੀਆਂ ਬਣਦੀਆਂ ਨੇ, ਜਿੰਨੀ ਮਿਹਨਤ ਭਾਟੀਆ ਜੀ ਨੇ ਕਰੀ ਹੈ ਜੀ। ਕਿਆ ਬਾਤ ਹੈ।
ਹੈਲੋ।
ਤੇਰੇ ਸਾਨੂੰ ਰੱਖ ਚਰਨਾਂ ਦੇ ਨੇੜੇ।
ਤੇ ਆਸਰੇ ਤੇਰੇ।
गणपति महाराज की, बोले खाटू नरेश की। ਲੱਕੀ ਭਾਜੀ ਬੋਲੇ। तीन बाणधारी की बोले खाटू नरेश की
ਜੈ ਹੋ। ਜੈ ਹੋ।
ਸੋ ਸਾਡੇ ਸ਼ੈਂਟੀ ਪ੍ਰਧਾਨ ਜੀ ਆਏ।
ਤੇਰੇ ਸੰਦੂਰ ਚੜ੍ਹੇ ਤਨ ਊਪਰ,
ਤੇਰੇ ਸੰਦੂਰ ਚੜ੍ਹੇ ਤਨ ਊਪਰ,
ਸੰਦੂਰ ਚੜ੍ਹੇ ਤਨ। ਜੈ ਹੋ ਪਵਨ ਕੁਮਾਰ, ਮੈਂ ਵਾਰੀ ਜਾਊਂ ਬਾਲਾਜੀ।
ਜੈ ਹੋ ਪਵਨ ਕੁਮਾਰ, ਮੈਂ ਵਾਰੀ ਜਾਊਂ ਬਾਲਾਜੀ।
ਜੈ ਹੋ ਪਵਨ।
ਤਾਲੀ ਲਗਾ ਜੀ।
ਚੂਰਮਾ।
ਦੂਜਾ ਨਾਰੀਅਲ ਚੜ੍ਹੇ ਚੂਰਮਾ।
ਦੂਜਾ ਨਾਰੀਅਲ ਚੜ੍ਹੇ ਚੂਰਮਾ।
ਦੂਜਾ ਨਾਰੀਅਲ ਚੜ੍ਹੇ ਚੂਰਮਾ।
ਨਾਰੀਅਲ ਚੜ੍ਹੇ ਚੂਰਮਾ।
करके 70,000, मैं वारी जाऊं बालाजी। ਨੂੰ ਪਤਾ ਹੈ। मुझे चला दे हो, हार गया मैं इस दुनिया से अब तो। बोले खाटू नरेश। पहली बार में बाबा नहीं समझ, जो बाबा पकड़ के मारेगा फिर समझ आएगा। दोनों हाथ ऊपर करके, जो श्याम प्यारे हैं। सारे जग में डंका बाजे, ये वारे न्यारे हो। मेरे शीश के दानी का सारे जग में डंका बाजे, बाजे मेरे शीश के दानी।
ਨਾਲ ਬੈਠ ਆਈ ਆ ਜਾਓ।
ਨਾਗਪਾਲ ਜੀ ਦਾ ਤੇ ਮਾਨ ਜੀ ਦਾ ਸਵਾਗਤ, ਉਹਨਾਂ ਦੇ ਇੱਥੇ ਪਹੁੰਚੇ ਤੇ ਉਹਨਾਂ ਨੂੰ ਜੀ ਆਇਆਂ ਨੂੰ ਕਹਿੰਦੇ ਆ। ਤੇ ਇੱਕ ਵਾਰ ਜ਼ੋਰਦਾਰ ਤਾੜੀ ਮਾਰ ਮਾਨ ਜੀ ਦੇ ਲਈ, ਜੋ ਹਰ ਸਾਲ ਸਾਨੂੰ ਤਨ ਮਨ ਧਨ ਦੇ ਨਾਲ ਸਹਿਯੋਗ ਕਰਦੇ ਨੇ, ਜੋ ਵੀ ਸਾਨੂੰ ਸਹਾਇਤਾ ਚਾਹੀਦੀ ਹੁੰਦੀ ਹੈ, ਇੱਕ ਫੋਨ ਤੇ ਸਾਡਾ ਕੰਮ ਕਰਦੇ ਨੇ। ਇਹਨਾਂ ਦਾ ਹਰ ਇੱਕ ਸਹਾਰਾ ਸੇਵਾ ਮੰਡਲ ਪਰਿਵਾਰ ਦੀਪਕ ਨਾਗਪਾਲ ਜੀ ਵੱਲੋਂ, ਰੋਜ਼ੀ ਨਾਗਪਾਲ ਜੀ ਵੱਲੋਂ ਬਹੁਤ ਬਹੁਤ ਧੰਨਵਾਦ। ਜੈ ਹੋ!
तुझे जैसा कोई भी दाता नहीं। मांगने वाले मिल जाता है करे कभी। तेरे शीश के दानी का सारे जग में डंका बाजता। मेरे शीश के दानी का सारे जग में डंका बाजता। बहुत प्यारा वीर। एक तीर से वीर आपने अद्भुत खेल दिखाया। याचक बन भगवान पधारे, गौतम शीश चढ़ाया। ताली के साथ। तेरी इस कुर्बानी का सारे जग में डंका बाजे। तेरी इस कुर्बानी का सारे जग में डंका बाजे।
ਲਵਲੀ ਕ੍ਰਿਸ਼ਨਾ। ਕਿਆ ਬਾਤ ਹੈ। ਪਿੱਛੇ ਆਵਾਜ਼ ਘੱਟ ਆ ਜੀ। ਕ੍ਰਿਸ਼ਨਾ। ਆ ਜਾ। ਕ੍ਰਿਸ਼ਨਾ ਤੇਰੀ ਮੁਰਲੀ ਤੇ ਭਲਾ।
ਤੇਰੀ ਮੁਰਲੀ ਤੇ ਭਲਾ ਕੌਣ ਨੱਚਦਾ? ਕ੍ਰਿਸ਼ਨਾ ਤੇਰੀ ਮੁਰਲੀ ਤੇ ਭਲਾ ਕੌਣ ਨੱਚਦਾ?
ਕ੍ਰਿਸ਼ਨਾ ਤੇਰੀ ਮੁਰਲੀ ਤੇ ਭਲਾ ਕੌਣ ਨੱਚਦਾ? ਭਲਾ ਕੌਣ ਨੱਚਦਾ? ਭਲਾ ਕੌਣ ਨੱਚਦਾ? ਭਲਾ ਕੌਣ ਨੱਚਦਾ?
ਭਲਾ ਕੌਣ ਨੱਚਦਾ?
ਦੱਸ ਕੌਣ ਨੱਚਦਾ? ਦੱਸ ਕੌਣ ਨੱਚਦਾ?
ਭਲਾ ਕੌਣ ਨੱਚਦਾ? ਦੱਸ ਕੌਣ ਨੱਚਦਾ?
ਦੱਸ ਕੌਣ ਨੱਚਦਾ?
ਸਾਰਾ ਜੱਗ ਨੱਚਦਾ, ਨੱਚਦਾ, ਸਾਰਾ ਜੱਗ ਨੱਚਦਾ।
ਬਾਬਾ ਬੁੱਲ੍ਹੇ ਸ਼ਾਹ ਕਹਿੰਦੇ ਆ, ਚੱਲੀ ਜਾਣ ਦਿਓ ਕਿ ਕੰਜਰੀ ਬਣਿਆ ਮੇਰਾ ਕੁਝ ਨਹੀਂ ਘਟਦਾ। ਰੱਬ ਨੂੰ ਮਰਦ ਰੂਪੀ ਦੇਖਿਆ, ਔਰ ਆਪਾਂ ਔਰਤਾਂ ਸਾਰੇ, ਭਾਵੇਂ ਮਰਦ ਔਰਤ, ਆਪਾਂ ਸਾਰੇ ਔਰਤ ਦੇ ਆਪਾਂ ਰੱਬ ਨੂੰ ਤਾਂ ਮੰਨਦੇ ਹਾਂ। ਕਿ ਕੰਜਰੀ ਬਣਿਆ ਲਵਲੀ ਜੀ, ਕੰਜਰੀ ਬਣਿਆ ਮੇਰਾ ਕੁਝ ਨਹੀਂ ਘਟਦਾ, ਮੈਨੂੰ ਨੱਚ ਕੇ ਯਾਰ ਮਨਾਵਣ ਦੇ। ਜੇ ਤਾਂ ਆਪਣਾ ਮੁਰਸ਼ਿਦ ਮਨਾਉਣਾ, ਆਪਣਾ ਯਾਰ ਮਨਾਉਣਾ, ਆਪਣਾ ਰੱਬ ਮਨਾਉਣਾ, ਆਪਣਾ ਕ੍ਰਿਸ਼ਨ ਮਨਾਉਣਾ, ਫਿਰ ਤਾਂ ਨੱਚ ਲਓ, ਨਹੀਂ ਤਾਂ ਫਿਰ ਮੋਢੇ ਮੋਢੇ ਗੋਡੇ ਗੋਡੇ ਦੁਖਦੇ ਰਹਿਣਗੇ। ਭਲਾ ਕੌਣ ਨਹੀਂ ਨੱਚਦਾ ਬੇਬੇ, ਭਲਾ ਕੌਣ ਨਹੀਂ ਨੱਚਦਾ?
ਪੰਜ ਦੀ ਵੀਡੀਓ ਆ ਰਹੀ।
ਮਾਨ ਸਾਹਿਬ, ਖਾਟੂ ਸ਼ਾਮ ਜੀ ਦਾ ਜਾਗਰਣ ਹੈ, ਹਾਥੀਖਾਨੇ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ ਦੀਪਕ ਨਾਗਪਾਲ ਜੀ ਦੇ ਬਾਰੇ?
ਦੇਖੋ, ਵਾਰਡ ਨੰਬਰ 23 ਨਾਭਾ ਦਾ ਹਾਥੀਖਾਨਾ ਰੋਡ, ਸਾਡੇ ਰੋਜ਼ੀ ਨਾਗਪਾਲ ਜੀ, ਦੀਪਕ ਨਾਗਪਾਲ ਜੀ, ਇਹ ਹਰੇਕ ਸਾਲ ਜਿਹੜਾ ਜੀ ਖਾਟੂ ਸ਼ਾਮ ਜੀ ਦਾ ਜਿਹੜਾ ਧਾਰਮਿਕ ਸਮਾਗਮ ਜਿਹੜਾ ਕਰਾਉਂਦੇ ਆ। ਇਸ ਵਾਰ ਮੈਂ ਕਿਹਾ ਸੱਤਵਾਂ ਜੀ?
ਨੌਵਾਂ ਜੀ।
ਨੌਵਾਂ, ਨੌਵਾਂ ਜੀ। ਔਰ ਬਹੁਤ ਹੀ ਸ਼ਾਨਦਾਰ ਪ੍ਰਬੰਧ ਜਿਹੜੇ ਕੀਤੇ ਹੋਏ ਆ। ਕੱਲ੍ਹ ਵੀ ਕੀਤੇ ਸੀ, ਕੱਲ੍ਹ ਮੌਸਮ ਖਰਾਬ ਹੋ ਗਿਆ ਸੀ, ਇਸ ਕਰਕੇ ਅੱਜ ਪ੍ਰੋਗਰਾਮ ਜਿਹੜਾ ਲਗਾਤਾਰ ਦੂਜੇ ਦਿਨ ਚੱਲ ਰਿਹਾ, ਲਗਾਤਾਰ ਦੂਜੇ ਦਿਨ ਲੰਗਰ ਚੱਲ ਰਹੇ ਨੇ ਜੀ। ਮੇਰੇ ਵੱਲੋਂ ਬਹੁਤ ਬਹੁਤ ਵਧਾਈਆਂ ਸਾਰੇ ਪਰਿਵਾਰ ਨੂੰ। ਖਾਟੂ ਸ਼ਾਮ ਮਹਾਰਾਜ ਜੀ ਸਾਰੇ ਪਰਿਵਾਰ ਨੂੰ ਤੰਦਰੁਸਤ ਰੱਖਣ ਔਰ ਇਸੇ ਤਰੀਕੇ ਨਾਲ ਆਪਣੀ ਵਾਰਡ ਦੀ ਸੇਵਾ ਕਰਦੇ ਰਹਿਣ।
ਮਹਿਸੂਸ ਹੁੰਦੀ ਹੈ, ਭੇਟ ਕਰਦੇ ਹੋ, ਗੁਣਗਾਨ ਕਰਦੇ ਹੋ ਮਾਤਾ ਦਾ?
ਇਹ ਤੁਸੀਂ ਭੇਟ ਗਾਈ ਸੀ ਜੀ।
ਭੇਟ ਗਾਈ ਸੀ। ਹਾਂਜੀ। ਖੁਸ਼ੀ ਮੈਨੂੰ ਬਹੁਤ ਹੁੰਦੀ ਹੈ ਜੀ, ਬਹੁਤ ਹੁੰਦੀ ਹੈ ਖੁਸ਼ੀ।
ਰੋਜੀ ਨਾਗਪਾਲ ਜੀ, ਕੀ ਕਹਿਣਾ ਚਾਹੁੰਦੇ ਹੋ? ਮਾਨ ਸਾਹਿਬ ਆਏ ਨੇ ਜਾਗਰਣ ਤੇ।
ਜੈ ਸ਼੍ਰੀ ਸ਼ਾਮ ਜੀ। ਹਰ ਸਾਲ ਦੀ ਤਰ੍ਹਾਂ ਅੱਜ ਸਾਡੇ ਵਾਰਡ 'ਚ ਨੌਵਾਂ ਵਿਸ਼ਾਲ ਖਾਟੂ ਸ਼ਾਮ ਜੀ ਦਾ ਭਜਨ ਸੰਧਿਆ ਰੱਖੀ ਗਈ ਹੈ। ਇਹ ਭਜਨ ਸੰਧਿਆ ਕੱਲ੍ਹ ਦੀ ਸੀਗੀ, ਕੱਲ੍ਹ ਮੌਸਮ ਦੇ ਖਰਾਬ ਚੱਲਦੇ ਹੋਏ ਪੋਸਟਪੋਨ ਕਰ ਦਿੱਤੀ, ਯਾਨੀ ਕਿ ਅੱਜ ਕਰ ਦਿੱਤੀ ਸੀਗੀ। ਅੱਜ ਉਵੇਂ ਹੀ ਸਭ ਕੁਝ ਚੱਲਿਆ ਜੀ, ਲੰਗਰ ਵੀ ਚੱਲਿਆ ਬਾਬਾ ਸ਼ਾਮ ਜੀ ਦਾ, ਉਵੇਂ ਹੀ ਸਾਰੇ ਲੋਕਾਂ ਸਾਰੇ 'ਚ ਉਤਸ਼ਾਹ ਹੈ, ਸਾਰੇ ਲੋਕ ਬਹੁਤ ਆਨੰਦ ਮਾਣ ਰਹੇ ਹੈ। ਇਸ ਭਜਨ ਸੰਧਿਆ ਵਿੱਚ ਨਾਭੇ ਦੇ MLA Gurdev Singh Dev Mann ਜੀ ਆਏ। ਮੈਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਜੋ ਹਰ ਸਾਲ ਆ ਕੇ ਇੱਥੇ ਨਾਭੇ ਸਾਡੇ ਭਜਨ ਸੰਧਿਆ ਦੀ ਰੌਣਕ ਵਧਾਉਂਦੇ ਹੈ। ਮੈਂ ਇਹਨਾਂ ਦਾ ਤਹਿ ਦਿਲੋਂ ਕਰਦੀ ਹਾਂ ਔਰ ਸਾਰੇ ਆਪਣੇ ਵਾਰਡ ਨਿਵਾਸੀਆਂ ਦਾ ਵੀ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਵੱਧ ਚੜ੍ਹ ਕੇ ਇਹ ਸਾਡੀ ਇਸ ਭਜਨ ਸੰਧਿਆ ਦਾ ਵਿੱਚ ਸਾਥ ਦਿੱਤਾ।
ਨਾਗਪਾਲ ਜੀ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਜੈ ਸ਼੍ਰੀ ਸ਼ਾਮ ਜੀ। ਸਾਡਾ ਹਾਰੇ ਕਾ ਸਹਾਰਾ ਸੇਵਾ ਮੰਡਲ ਆ ਨਾਭੇ ਦੇ ਵਿੱਚ ਤੇ ਅਸੀਂ ਲਗਾਤਾਰ ਹਰ ਸਾਲ ਦੀ ਤਰ੍ਹਾਂ ਨੌਵਾਂ ਵਿਸ਼ਾਲ ਖਾਟੂ ਸ਼ਾਮ ਜਾਗਰਣ ਕਰਵਾਉਂਦੇ ਹਾਂ ਤੇ ਅੱਜ ਸਾਡੇ ਸਤਿਕਾਰਯੋਗ ਨਾਭੇ ਦੇ ਵਿਧਾਇਕ ਐਮਐਲਏ ਗੁਰਦੇਵ ਸਿੰਘ ਦੇਵ ਮਾਨ ਜੀ ਪਹੁੰਚੇ ਨੇ ਤੇ ਇਹਨਾਂ ਨੇ ਭੇਟ ਵੀ ਗਾਈ ਆ ਤੇ ਬਹੁਤ ਖੁਸ਼ੀ ਲੋਕਾਂ ਨੇ ਬਤੀਤ ਕੀਤੀ ਆ ਤੇ ਸਾਨੂੰ ਵੀ ਬਹੁਤ ਮਹਿਸੂਸ ਹੁੰਦਾ ਵੀ ਸਾਡੇ ਵਾਰਡ ਦੇ ਵਿੱਚ ਐਮਐਲਏ ਸਾਹਿਬ ਆਉਂਦੇ ਨੇ, ਇੱਕ ਵਾਸਤੇ ਹੀ ਬਿਨਾਂ ਮਤਲਬ ਇੱਕ ਫੋਨ ਕਰੋ ਤਾਂ ਸਾਡੇ ਹਾਜ਼ਰ ਹੋ ਜਾਂਦੇ ਨੇ ਕੰਮਾਂ ਦੇ ਵਿੱਚ ਵੀ। ਤੇ ਮੈਂ ਵਧਾਈ ਦਾ ਪਾਤਰ ਵੀ ਹਾਂ ਤੇ ਮੇਰੀ ਪਬਲਿਕ ਵਧਾਈ ਦਾ ਵੀ ਪਾਤਰ ਆ। ਤੇ ਮੈਂ ਐਮਐਲਏ ਸਾਹਿਬ, ਮੈਂ ਇਹਨਾਂ ਨੂੰ ਇਹੀ ਕਹੂੰਗਾ, ਮੇਰੇ ਸਿਰ 'ਤੇ ਹੱਥ ਰੱਖੋ, ਨਾਭੇ ਦੇ ਵਿੱਚ ਜਿੱਥੇ ਵੀ ਕਹੋਗੇ ਦੋ ਵਾਰਡ ਦੀਆਂ ਮੈਂ ਟਿਕਟਾਂ ਮੰਗੂਗਾ, ਜੇ ਮੇਰੇ ਹੱਥ ਰੱਖੋਗੇ ਮੈਂ ਦੋ ਵਾਰਡ ਦੇ ਵਿੱਚ ਝੋਲੀ ਤੁਹਾਡੇ ਜਿੱਤ ਕੇ ਤੁਹਾਡੀ ਝੋਲੀ ਵਿੱਚ ਪਾਊਂਗਾ।
ਵਾਹਿਗੁਰੂ ਜੀ ਕਾ ਖਾਲਸਾ।